ਲੋਕ ਸਭਾ ਹਲਕਾ ਲੁਧਿਆਣੇ ਤੋਂ ਜੋ ਰਵਨੀਤ ਸਿੰਘ ਬਿੱਟੂ ਦੁਬਾਰਾ ਫੇਰ ਚੋਣ ਲੜ ਰਹੇ ਨੇ। ਪਹਿਲਾਂ ਉਹ ਲੁਧਿਆਣਾ ਲੋਕ ਸਭਾ ਤੋਂ ਸੰਸਦ ਮੈਂਬਰ ਵੀ ਰਹੇ ਨੇ। ਅੱਜ ਉਹ ਚੰਡੀਗੜ੍ਹ ਤੋਂ ਲੁਧਿਆਣਾ ਵਿਖੇ ਉਹਨਾਂ ਨੇ ਜਾਣਾ ਤੇ ਰਸਤੇ ਦੇ ਵਿੱਚ ਹਲਕਾ ਸਾਹਨੇਵਾਲ ਜੋ ਪੈਂਦਾ, ਉੱਥੇ ਕੁਹਾੜਾ ਵਿਖੇ ਉਹਨਾਂ ਦਾ ਜਿਹੜਾ ਸਵਾਗਤ ਆ, ਉਹਨਾਂ ਦਾ ਸਵਾਗਤ ਲਈ ਬੀਬੀ ਸਤਵਿੰਦਰ ਕੌਰ ਬਿੱਟੀ, ਜੋ ਕਿ ਹਲਕਾ ਇੰਚਾਰਜ ਨੇ ਸਾਹਨੇਵਾਲ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਰੱਖਿਆ ਹੋਇਆ। ਚੰਦ ਮਿੰਟਾਂ ਦੇ ਵਿੱਚ ਰਵਨੀਤ ਸਿੰਘ ਬਿੱਟੂ ਜੀ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦੇ ਸਵਾਗਤ ਦੇ ਵਿੱਚ ਹਲਕਾ ਸਾਹਨੇਵਾਲ ਦੀ ਸਮੁੱਚੀ ਲੀਡਰਸ਼ਿਪ ਅਤੇ ਵਰਕਰ ਸਹਿਬਾਨ ਇੱਥੇ ਵੱਡੀ ਤਾਦਾਦ ਦੇ ਵਿੱਚ ਜੁੜੇ ਨੇ, ਜਿਹੜੇ ਕਿ ਉਹਨਾਂ ਦਾ ਸਵਾਗਤ ਕਰਨਗੇ ਤੇ ਨਾਲ ਹੀ ਨਾਲ ਆਪਣੇ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਨਾਲ ਨਾਲ ਉਹ ਲੋਕ ਸਭਾ ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਨੂੰ ਜਿਤਾਉਣ ਦਾ ਵੀ ਵਾਅਦਾ ਕਰਨਗੇ। ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਹੁਣੇ-ਹੁਣੇ ਜੋ ਕਾਂਗਰਸ ਦਾ ਅਫੀਸ਼ੀਅਲ ਮੇਲ ਦੇ ਉੱਤੋਂ ਪੰਜ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਵੀ ਐਲਾਨ ਕਰ ਦਿੱਤਾ, ਜਿਸ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਜੀ ਜਿਹੜੇ ਕਿ ਉਮੀਦਵਾਰ ਐਲਾਨ ਦਿੱਤੇ ਗਏ ਨੇ ਤੇ ਹੁਣੇ ਰਵਨੀਤ ਸਿੰਘ ਬਿੱਟੂ ਵੀ ਇੱਥੇ ਪਹੁੰਚ ਰਹੇ ਨੇ ਤੇ ਬਾਕੀ ਗੱਲਬਾਤ ਰਵਨੀਤ ਸਿੰਘ ਬਿੱਟੂ ਜੀ ਨਾਲ ਕਰਦੇ ਹਾਂ।
ਦੇਖੋ, ਬਹੁਤ ਪਰਮਾਤਮਾ ਦੀ ਕਿਰਪਾ, ਕਾਂਗਰਸ ਪਾਰਟੀ ਲੀਡਰਸ਼ਿਪ ਨੇ ਲੋਕਾਂ ਦੇ ਪਿਆਰ ਨਾਲ ਦੂਜੀ ਵਾਰ ਟਿਕਟ ਮਿਲੀ ਆ ਤੇ ਅੱਜ ਉਹ ਪਿਆਰ ਕਬੂਲਦੇ ਹੋਏ ਲੋਕਾਂ ਦਾ ਜੋਸ਼ ਦੇਖਦੇ ਹੋਏ, ਕਿਉਂਕਿ ਮੈਂ ਤਾਂ ਇਹਨਾਂ ਦੀ ਚਰਨਾਂ ਦੀ ਧੂੜ ਆ। ਇਹ ਪਿਆਰ ਆਪਣਾ ਭਰਾ ਸਮਝਦੇ ਆ, ਆਪਣਾ ਬੱਚਾ ਸਮਝਦੇ ਆ, ਪੋਤਾ ਸਮਝਦੇ ਆ ਤੇ ਮੈਨੂੰ ਕਦੇ ਇਹਨਾਂ ਨੇ ਆਪਣਾ ਲੀਡਰ ਨਹੀਂ ਸਮਝਿਆ, ਮੈਨੂੰ ਕਦੇ ਇਹਨਾਂ ਨੇ ਪੋਲੀਟੀਕਲ ਬੰਦਾ ਨਹੀਂ ਸਮਝਿਆ। ਉਹ ਪਿਆਰ ਦੇਖ ਕੇ ਇਹਨਾਂ ਦਾ ਮੈਂ ਹਮੇਸ਼ਾ ਹੀ ਮੇਰਾ ਸਿਰ ਝੁਕ ਜਾਏ। ਤੇ ਮੈਂ
ਇੱਕ ਰੋਡ ਸ਼ੋਅ ਕੱਢਣਾ ਸੀ, ਰੋਡ ਸ਼ੋਅ ਰੈਲੀ ਦਾ ਰੂਪ ਬਣ ਗਿਆ। ਲੋਕਾਂ ਦਾ ਕਿੰਨਾ ਕੁ ਪਿਆਰ ਆ ਤੁਹਾਨੂੰ ਇਸ ਸਮੇਂ ਮਿਲ ਰਿਹਾ ਜੀ?
ਦੇਖੋ, ਵਾਕਈ ਤੁਹਾਡੀ ਗੱਲ ਠੀਕ ਆ ਵੀ ਮੈਂ ਮਨ ਸੀ ਵੀ ਮੈਂ ਜਦੋਂ ਆਵਾਂ ਤੇ ਮੈਂ ਲੋਕਾਂ ਨੂੰ ਜ਼ਰੂਰ ਇੱਕ ਵਾਰ ਸੱਦਾ ਦਵਾਂ ਤੇ ਮੈਨੂੰ ਨਹੀਂ ਪਤਾ ਸੀ ਵੀ ਉਹ ਸੱਦਾ ਲੋਕ ਐਡੀਆਂ ਹਜ਼ਾਰਾਂ ਦੀ ਗੱਡੀਆਂ ਲੈ ਕੇ ਲੋਕ ਪਹੁੰਚ ਜਾਣਗੇ। ਪਰ ਇਹ ਮੈਂ ਸਮਝਦਾ ਸਰਦਾਰ ਬੇਅੰਤ ਸਿੰਘ ਜੀ ਦਾ ਬੀਜਿਆ ਹੋਇਆ ਏ ਤੇ ਅਸੀਂ ਉਹ ਬੀਜੇ ਹੋਏ ਨੂੰ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਖਰਾਬ ਨਾ ਕਰੀਏ, ਉਹਨੂੰ ਉਸੇ ਤਰੀਕੇ ਨਾਲ ਰੱਖੀਏ ਤੇ 5 ਸਾਲ ਜਿਹੜੇ ਲਾਏ ਨੇ ਉਹ ਲੋਕਾਂ ਦੇ ਵਿੱਚ ਲੈ ਕੇ ਲਾਏ ਨੇ, ਲੋਕਾਂ ਨੂੰ ਅਮਨ ਸ਼ਾਂਤੀ ਲੁਧਿਆਣੇ ਨੂੰ ਦਿੱਤੀ ਆ, ਪਿਆਰ ਵੰਡਿਆ ਏ, ਇਹ ਉਹ ਪਿਆਰ ਲੋਕ ਦੇਣ ਵਾਲੇ।